ਹਾਂਜੀ, ਸਤਿ ਸ਼੍ਰੀ ਅਕਾਲ ਭਰਾ ਸਾਰਿਆਂ ਨੂੰ। ਸਵਾਗਤ ਆ ਜੀ ਤੁਹਾਡਾ ਆਪਣੇ YouTube channel ਤੇ। ਹੋਰ ਠੀਕ ਠਾਕ ਜੀ ਸਾਰੇ? ਉਮੀਦ ਆ ਬਾਈ ਸਾਰੇ ਠੀਕ ਠਾਕ ਹੋਵੋਗੇ। ਤੇ ਹਾਜ਼ਰ ਹਾਂ ਜੀ ਨਵੀਂ ਵੀਡੀਓ ਦੇ ਨਾਲ। ਪਰਸੋਂ ਕੱਲ੍ਹ ਯਾਰ ਵੀਡੀਓ ਪਾ ਨਹੀਂ ਹੋਈ, ਥੋੜ੍ਹਾ ਜਿਹਾ ਕੰਮ ਸੀਗਾ। ਤੇ ਪਰਸੋਂ ਵਾਲੀ ਵੀਡੀਓ ਦੇ ਕਮੈਂਟ ਦੇਖਦੇ ਆ ਵੀ ਕੀ ਆਏ ਨੇ। ਤੇ ਬਾਕੀ ਵਧੀਆ ਠੀਕ ਠਾਕ ਆ ਬਾਈ, ਗਰਮੀ ਤੋਂ ਬਚੀਆਂ ਹੋਈਆਂ ਨੇ ਸਾਰੀਆਂ। ਕਹਾੜੇ ਵਾਲੀ ਆਹ ਬੈਠੀ ਆ, ਇਹ ਆਹ ਦੇ ਕਿੱਥੇ ਆ, ਇਹ ਆਹ ਦੇ। ਆਹ ਫਰੰਟ ਵਾਲੇ ਕੈਮਰੇ 'ਚ ਉਂਗਲਾਂ ਜੀਆਂ ਕਿਤੇ ਹੋਰ ਹੀ ਜਾ ਵੜਦੀਆਂ ਨੇ। ਤੇ ਕਹਾੜੇ ਵਾਲੀ ਹੁਣ ਦੁੱਧ ਤੇ ਆਉਣ ਲੱਗ ਗਈ ਆ ਜੀ। ਅੱਜ ਇਹਨੇ ਦਿੱਤਾ 4.5 ਕਿਲੋ ਦੁੱਧ, ਜਾਣੀ ਕਿ ਡੰਗ ਦਾ। ਆਹ ਦੇ ਬੈਠੀ ਤੇ ਵਧੀਆ ਹੁਣ ਥੋੜ੍ਹੀ ਜਿਹੀ ਸਪੀਡ ਫੜਨ ਲੱਗੀ ਆ, ਲੱਗ ਜੂਗੀ। ਮੂਹਰਲੇ ਥਣ ਚੋਂ ਇਹਨੇ ਕੱਢਿਆ ਅੱਧਾ ਕੁ ਕਿਲੋ ਦੁੱਧ ਸਾਰਾ ਹੀ। ਤੇ ਬਾਕੀ ਦੇਖਦੇ ਆਂ ਵੀ ਕੀ ਬਣਦਾ ਗਾਹਾਂ। ਤੇ ਉਮੀਦ ਆ ਵੀ ਸਾਰਿਆਂ ਦੇ ਪਸ਼ੂ ਬਚੇ ਹੋਏ ਹੋਣਗੇ ਗਰਮੀ ਤੋਂ। ਕਾਲੀ ਬੈਠੀ ਆ। ਆਹ ਦੇ ਕਹਾੜੇ ਵਾਲੀ ਦਾ ਲੇਵਾ ਤਾਂ ਪੂਰਾ ਸਿਰਾ ਸੀ, ਪਰ ਸਮਝੋਂ ਬਾਹਰ ਹੀ ਹੋ ਗਈ ਵੀ ਕੀ ਬਣ ਗਿਆ ਇਹ। ਉਹ ਠੀਕ ਠਾਕ ਭਰਾ। ਤੇ ਕਮੈਂਟ ਦੇਖਦੇ ਆ ਵੀ ਕਿਹਦੇ ਕਿਹਦੇ ਆਏ ਨੇ ਬਾਈਆਂ ਦੇ। ਕੱਲ੍ਹ ਵਾਲੀ ਵੀਡੀਓ ਫਿਰ ਕੱਲ੍ਹ ਪਾ ਨਹੀਂ ਹੋਈ, ਤੇ ਪਰਸੋਂ ਵਾਲੀ ਵੀਡੀਓ ਦੇ ਕਮੈਂਟ ਪੜ੍ਹ ਦਿੰਦੇ ਆਪਾਂ, ਦਿਖਾਉਂਦੇ ਆ ਤੁਹਾਨੂੰ। ਤੇ ਇੱਕ ਆਪਣੇ ਬਾਈ ਦਾ ਮੈਸੇਜ ਆਇਆ ਸੀਗਾ ਵੀ ਪਿੱਦੀ ਦੇ ਸੀਮਨ ਕਿਹੜਾ ਲੱਗਿਆ ਹੋਇਆ ਵੀਰੇ ਦਾ। ਸੀਮਨ ਵੀਰੇ ਇਹਦੇ ਫਰਾਂਸ ਦਾ ਲੱਗਿਆ ਹੋਇਆ, ਕੈਬਨ ਬੁੱਲ ਦਾ। ਮੇਰੇ ਹਿਸਾਬ ਨਾਲ 40 44 24 ਯਾਰ ਕਿਹੜਾ ਵਾ, ਮੈਨੂੰ ਐਂ ਸਮਝ ਨਹੀਂ ਹੈਗੀ। ਮੈਂ ਇੱਕ ਤਾਂ ਆਪਣਾ ਸਮਾਨ ਆਹ ਪਿਆ ਯਾਰ, ਇਹਦੇ 'ਚ ਆਪਣੀ ਜਮੈਟਰੀ ਪਈ ਆ ਸੀਮਨ ਵਾਲੀ, ਆਹ ਦੇ ਇਹਦੇ 'ਚ ਰੱਖਿਆ ਟੋਕਰੀ 'ਚ। ਤੇ ਮੈਂ ਕੱਢ ਕੇ ਸ਼ਾਮ ਨੂੰ ਦੇਖਦਾ ਯਾਰ, ਹੁਣ ਤਾਂ ਨਹਾ ਧੋ ਲਏ ਆ, ਤੇ ਸ਼ਾਮ ਦੇਖ ਕੇ ਸਾਰਾ ਦੱਸ ਦੂੰਗਾ ਭਰਾ ਕਿਹੜੀ ਕੰਪਨੀ ਦਾ ਵਾ। ਸ਼ਾਇਦ ਮੈਨੂੰ ਲੱਗਦਾ ਸੈਗ ਦਾ ਯਾਰ, ਮੈਨੂੰ ਤਾਂ ਐਂ ਲੱਗਦਾ ਵਾ, ਬਾਕੀ ਦੇਖ ਕੇ ਦੱਸ ਦੂੰਗਾ ਵੀਰੇ। ਤੇ ਦੀਪ ਸੰਧੂ ਵੀਰ ਕਹਿੰਦਾ ਵੀਰੇ ਜੌਆਂ ਦਾ ਕੀ ਫਾਇਦਾ ਵਾ, ਵੀ ਮੈਂ 2 ਕੁਆਂਟਲ ਲਏ ਆ। ਫਾਇਦਾ ਹੀ ਫਾਇਦਾ ਵੀਰੇ, ਜੌਂ ਠੰਡੇ ਹੁੰਦੇ ਆ ਪਾਉਣ ਨੂੰ, ਥੋੜ੍ਹੇ ਜਿਹੇ ਖੁਸ਼ਕ ਜ਼ਰੂਰ ਹੁੰਦੇ ਆ, ਤੇ ਭਿਉਂ ਕੇ ਪਾਇਓ ਤਾਂ ਬਾਹਲਾ ਵਧੀਆ ਵਾ। ਤੇ ਘੜਾ ਲੈ ਆਇਓ ਇੱਕ, ਤੇ ਘੜੇ 'ਚ ਪਾਣੀ 'ਚ ਪਾ ਕੇ ਨਾ, ਜਿਵੇਂ ਘੜਾ ਪਾਣੀ ਦਾ ਭਰ ਲਿਆ, ਉਹ 'ਚ 2 ਕਿਲੋ ਜਾਂ ਇਹ ਕਿਲੋ ਪਾ ਤੇ 2 ਕਿਲੋ ਪਾ ਤੇ, ਤੁਹਾਡੀ ਕਪੈਸਿਟੀ ਦੇ ਮੁਤਾਬਕ ਵੀ ਕਿੰਨੇ ਆਪਾਂ ਪਾਉਣੇ ਆ ਡੰਗਰਾਂ ਦੇ ਹਿਸਾਬ ਨਾਲ। ਤੇ ਉਹ ਰਾਤ ਨੂੰ ਭਿੱਜੇ ਰਹਿਣ ਦੇਵੇ, ਤੜਕੇ ਪੱਠਿਆਂ 'ਤੇ ਪਾ ਦੇਵੇ। ਜੇ ਆਪਾਂ ਡਾਇਰੈਕਟ ਪਾਉਣੇ ਆ, ਥੋੜ੍ਹੇ ਜਿਹੇ ਖੁਸ਼ਕ ਹੁੰਦੇ ਆ ਵੀਰੇ, ਮਾੜਾ ਮਾੜਾ ਦੁੱਧ ਚੱਕਣਗੇ ਉਹ। ਤੇ ਵੈਸੇ ਠੰਡੇ ਹੁੰਦੇ ਆ, ਜੇ ਭਿਉਂ ਕੇ ਪਾਈਏ ਫਿਰ ਤਾਂ ਜਮਾਂ ਤਸੀਰ ਠੰਡੀ ਹੁੰਦੀ ਆ ਵੀਰੇ ਉਹਨਾਂ ਦੀ। ਤੇ ਔਲਖ ਡੇਅਰੀ ਫਾਰਮ ਬਾਈ ਕਹਿੰਦਾ, ਬਾਈ ਤੁਸੀਂ ਕਾਫ ਗਰੋਵਰ ਆਖੀ ਸੀ ਵੱਛੀ, ਆਪਾਂ ਹੀਫਰ ਵੀ ਪਾ ਸਕਦੇ ਹਾਂ? ਹਾਂਜੀ ਵੀਰੇ, ਪਾ ਸਕਦੇ ਹਾਂ, ਕੋਈ ਚੱਕਰ ਨਹੀਂ। ਆਪਾਂ ਤਾਂ ਕਦੇ ਅੱਜ ਤੱਕ ਮੈਂ ਕਾਫ ਗਰੋਵਰ ਲਿਆ ਕੇ ਨਹੀਂ ਦੇਖੀ ਵੀਰੇ, ਕਿਹੋ ਜਿਹਾ ਥੈਲਾ ਹੁੰਦਾ। ਆਪਣੇ ਜਾਂ ਸਟਾਰਟਰ ਖਵਾਈ ਆ ਜਾਂ ਹੀਫਰ ਖਵਾਈ ਆ, ਆਪਾਂ ਦੋ ਹੀ ਖਵਾਈਆਂ ਨੇ। ਉਹ ਤਾਂ ਹੁਣ ਤੁਸੀਂ ਪੁੱਛਿਆ ਵੀ ਇੰਨੇ ਟਾਈਮ ਦੀ ਹੋ ਗਈ ਵੱਛੀ, ਮੈਂ ਤੁਹਾਨੂੰ ਤਾਂ ਦੱਸਿਆ ਵੀ ਜੇ ਤਾਂ ਆਪਦਾ ਏਜ ਦੇ ਹਿਸਾਬ ਨਾਲ ਚੱਲਣਾ ਫਿਰ ਤਾਂ ਕਾਫ ਗਰੋਵਰ ਪਊਗੀ, ਹੈ ਨਾ। ਅਤੇ ਨਹੀਂ ਫਿਰ ਹੀਫਰ ਪਾ ਲਓ, ਕੋਈ ਚੱਕਰ ਨਹੀਂ, ਜਾਣੀ ਤਾਂ ਉਹਦੇ ਅੰਦਰ ਹੀ ਆ, ਹੈ ਨਾ। ਗੁਰਸੇਵਕ ਬਾਈ ਦਾ ਮੈਸੇਜ ਆ ਵੀ ਬਾਈ ਚਿੱਚੜਾਂ ਵਾਲੀ ਦਵਾਈ ਟਿਕ ਟਿਕ ਬਾਰੇ ਦੱਸੋ, ਕਿੰਨੇ ਪਾਣੀ ਵਿੱਚ ਕਿੰਨੀ ਪਾਉਣੀ ਹੈ, ਕਿਸ ਤਰ੍ਹਾਂ ਲਾਉਣੇ ਆ ਕਾਓ ਦੇ, ਪੂਰੀ ਤਰ੍ਹਾਂ ਦੱਸੋ। ਟਿਕ ਟਿਕ ਦਾ ਵੀਰੇ, ਟੈਕ ਟਿਕ ਪਤਾ ਨਹੀਂ, ਇੱਕ ਹੁਣ ਫੇਰ ਨਾ ਕੋਈ ਕਹਿ ਦੇਵੇ ਵੀ ਨਾਂ ਗਲਤ ਆ। ਅਤੇ ਉਹਦਾ ਵੀਰੇ ਹਿਸਾਬ ਕਿਤਾਬ ਇਹ ਹੁੰਦਾ ਵਾ ਵੀ ਆਪਾਂ ਪਾਉਂਦੇ ਆ ਉਹ ਵੀਰੇ 1 ਲੀਟਰ ਪਾਣੀ 'ਚ 2 ml, ਠੀਕ ਆ ਜੀ। ਅਤੇ ਜਾਣੀ ਕਿ ਜੇ ਮੰਨ ਲਓ ਵੀ ਆਪਣੇ ਕੋਲ ਆਹ 10 ਲੀਟਰ ਵਾਲੀਆਂ ਬਾਲਟੀਆਂ ਹੁੰਦੀਆਂ ਨੇ, ਆਹ 20 ਲੀਟਰ ਵਾਲੀ, ਸੋਰੀ, ਆਹ ਇਹ 20 ਲੀਟਰ ਵਾਲੀਆਂ ਬਾਲਟੀਆਂ ਨੇ ਇਹ। ਅਤੇ ਇਹਦੇ 'ਚ ਆਪਾਂ ਜਾਣੀ ਕਿ ਉਸ ਹਿਸਾਬ ਨਾਲ ਵੀ ਮੇਰੇ ਹਿਸਾਬ ਨਾਲ ਤਾਂ ਅੱਧੀ ਕੁ ਮੈਂ ਜਾਣੀ ਕਿ ਮੈਂ 5 ਕੁ ml ਹੀ ਛੱਡਦਾ ਹੁੰਦਾ, 50 ml ਦੀ ਹੁੰਦੀ ਆ ਉਹ ਬਾਈ, 40-45 ml ਇਹ 'ਚ ਪਾ ਦਈਦੀ ਆ, ਠੀਕ ਹੈ ਜੀ। ਅਤੇ ਕਿਉਂਕਿ ਥੋੜ੍ਹੀ ਜਿਹੀ ਤੇਜ਼ ਰੱਖ ਲਵੇ ਵੀ ਐਂ ਆ ਵੀ ਸੌਖੇ ਜਿਹੇ ਮਰ ਜਾਂਦੇ ਆ ਚਿੱਚੜ। ਊਂ ਉਹਦੇ 'ਤੇ ਲਿਖਿਆ ਹੁੰਦਾ ਵੀ ਲੀਟਰ ਪਾਣੀ 'ਚ 2 ml ਪਾਉਣੀ ਆ। ਆਪਾਂ ਜਾਣੀ ਕਿ 20 ਲੀਟਰ ਪਾਣੀ 'ਚ ਬਾਈ 40 ਤੋਂ ਉੱਤੇ ਪਾਉਂਦੇ ਆ, 5 ml ਤਾਂ ਹੀ ਪਾ ਲਈਦੀ ਆ, ਥੋੜ੍ਹੀ ਜਿਹੀ ਤੇਜ਼ ਬਣ ਜਾਂਦੀ ਆ ਵੀ ਐਂ ਆ ਵੀ ਫਿਰ ਛੱਡਦੀ ਕੁਛ ਨਹੀਂ ਹੈਗੀ, ਉਹ ਜਮਾਂ ਹੁੰਝਾ ਹੀ ਫੇਰ ਦਿੰਦੀ ਆ। ਅਤੇ ਬਾਕੀ ਬਾਈ ਉਹਨੂੰ ਲਾਉਣਾ ਕਿਵੇਂ ਆ, ਪੋਚੇ ਨਾਲ ਲਾਓ। ਕੱਲ੍ਹ ਵੀਰੇ ਦਾ ਮੈਂ ਇੱਕ ਦਾ ਕਮੈਂਟ ਪੜ੍ਹਿਆ ਸੀ, ਮਨਿੰਦਰ ਦਾ, ਕਹਿੰਦਾ ਵੀ ਜਿਹਦੀ ਗਾਂ ਦਾ ਬਾਈ ਦਾ ਆਪਾਂ ਪਰਸੋਂ ਕਮੈਂਟ ਪੜ੍ਹਿਆ ਸੀ ਵੀ ਖੂਨ ਘੱਟ ਆ, ਉਹ ਵੀਰੇ ਨੇ ਵੀ ਇਹੀ ਪੜ੍ਹਿਆ ਵੀ ਦੱਸਿਆ ਵੀ ਮੈਂ ਸਪਰੇਅ ਕਰਤੀ ਸੀ ਟਿਕ ਟਿਕ ਦੀ, ਸ਼ਾਇਦ ਮੈਨੂੰ ਲੱਗਦਾ ਐਂ ਲਿਖਿਆ ਹੋਇਆ। ਸਪਰੇਅ ਨਾਲ ਕੋਈ ਫਾਇਦਾ ਨਹੀਂ ਬਾਈ, ਇਹਨਾਂ ਦੇ ਐਡੀ ਐਡੀ ਤਾਂ ਜੱਤ ਹੁੰਦੀ ਆ ਗਾਈਆਂ ਦੇ, ਉਹ ਉੱਤੇ ਹੀ ਰਹਿ ਜਾਂਦਾ ਪਾਣੀ। ਸਪਰੇਅ ਨਾਲੋਂ ਪੋਚਾ ਲਬੇੜ ਕੇ ਨਾ ਵਿੱਚ ਡਿੱਪ ਕਰਕੇ ਪੋਚਾ ਚੰਗੀ ਤਰ੍ਹਾਂ ਰਗੜ ਕੇ ਸਭ ਇਹਨਾਂ ਦੇ ਪੱਟਾਂ ਦੇ ਵਿਚਾਲੇ, ਲੇਵੇ ਦੇ ਕੋਲੇ, ਹੈ ਨਾ, ਸਾਰੇ ਪਾਸੇ ਚੰਗੀ ਤਰ੍ਹਾਂ ਰਗੜ ਕੇ ਪੋਚਾ ਲੱਗਿਆ ਹੋਵੇ ਬਾਈ, ਫੇਰ ਨਹੀਂ ਕੁਛ ਰਹਿੰਦਾ ਹੈਗਾ। ਇਹ ਤੁਸੀਂ ਕਰਕੇ ਦੇਖਿਓ ਕਦੇ। ਸਪਰੇਅ ਨਾਲ ਆਪਾਂ ਨਹੀਂ ਮੰਨਦੇ, ਸਪਰੇਅ ਤਾਂ ਉੱਤੋਂ ਉੱਤੋਂ ਬੂੰਦਾਂ ਥੱਲੇ ਡਿੱਗੀ ਜਾਂਦੀਆਂ ਰਹਿੰਦੀਆਂ ਨੇ ਯਾਰ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਗੁਰਵੀਰ ਸਿੰਘ ਵੀਰੇ ਕੈਲਸ਼ੀਅਮ ਬਾਈ ਕਹਿੰਦਾ ਵੀ ਸੂਣ ਤੋਂ ਕਿੰਨੇ ਟਾਈਮ ਬਾਅਦ ਦੇਣਾ ਚਾਹੀਦਾ? ਵੀਰੇ ਆਪਾਂ ਕਦੇ ਦਿੱਤਾ ਹੀ ਨਹੀਂ ਕੈਲਸ਼ੀਅਮ ਅੱਜ ਤੱਕ, ਮੈਂ ਕੈਲਸ਼ੀਅਮ ਕਦੇ ਲਿਆ ਕੇ ਨਹੀਂ ਦੇਖਿਆ ਵੀਰੇ, ਕਿੰਨੇ ਦਾ ਆਉਂਦਾ ਉਹ, ਕਿਹੋ ਜਿਹਾ ਹੁੰਦਾ, ਅੱਜ ਤੱਕ ਆਪਾਂ ਕੈਲਸ਼ੀਅਮ ਨਹੀਂ ਵਰਤ ਕੇ ਦੇਖਿਆ ਵੀਰੇ। ਬਾਕੀ ਉਹਦੇ ਬਾਰੇ ਤਾਂ ਹੀ ਮੈਨੂੰ ਬਾਹਲਾ ਪਤਾ ਨਹੀਂ ਹੈਗਾ ਭਰਾ, ਅਤੇ ਮੈਂ ਅੱਜ ਤਾਈਂ ਆਪਾਂ ਵਰਤੇ ਨਹੀਂ ਬਾਈ, ਕਦੇ ਲੋੜ ਹੀ ਨਹੀਂ ਪਈ ਯਾਰ।
ਮਨਿੰਦਰ ਸਿੰਘ ਆਦੇ ਵੀਰੇ ਦਾ ਕਮੈਂਟ ਆ ਗਿਆ ਵੀ ਚਿੱਚੜਾਂ ਤਾਂ ਹੈਗੇ ਸੀ, ਬਸ ਮੈਂ ਗੋਲਿਆ ਹੀ ਨਹੀਂ, ਪਰ ਹੁਣ ਮੈਂ ਟਿਕ ਟਿਕ ਦੀ ਸਪਰੇਅ ਮਾਰੀ ਆ। ਗੋਲਣਾ ਤਾਂ ਵੀਰੇ ਫਿਰ ਪੈਣਾ ਹੀ ਆ, ਜੇ ਆਪਾਂ ਇਹ ਕੰਮ ਕਰਦੇ ਹਾਂ, ਜੇ ਆਪਾਂ ਹੀ ਨਾ ਕੀਤਾ ਫਿਰ ਹੋਰ ਕਿਸੇ ਨੇ ਤਾਂ ਕਰਨਾ ਹੀ ਨਹੀਂ ਇਹ, ਹੈ ਨਾ। ਹੁਣ ਆਪਣਾ ਕੰਮ ਆ, ਆਪਾਂ ਨੂੰ ਪਤਾ ਵੀ ਆਪਣੀ ਉਹ ਗਾਂ ਆ, ਮੰਨ ਲਓ ਵੀ ਕਾਲੀ ਆ, ਦੁੱਧ ਘੱਟ ਗਈ, ਕਾਹ ਤੋਂ ਘੱਟ ਗਈ, ਉਹਨੂੰ 2 ਕੁ ਦਿਨ ਦੇਖੋ। ਦੇਖ ਕੇ ਜੇ ਆਪਾਂ ਨੂੰ ਤਾਂ ਵੀ ਉਹ ਡਾਟ ਆਪਾਂ ਨੂੰ ਲੱਗ ਰਿਹਾ ਵੀ ਚਿੱਚੜਾਂ ਕਰਕੇ ਹੋਊਗੀ, ਤਾਂ ਦਵਾਈ ਆਪਾਂ ਹੀ ਲਾਉਣੀ ਆ ਬਾਈ, ਕਿਸੇ ਹੋਰ ਨੇ ਨਹੀਂ ਲਾਉਣੀ ਹੈਗੀ। ਜਿੱਦੇ ਆਪਾਂ ਗੋਲਣ ਲੱਗ ਗਏ ਵੀ ਮੈਂ ਗੋਲਿਆ ਨਹੀਂ ਜਾਂ ਘੋਲ ਕਰਨ ਲੱਗ ਗਏ ਬਾਈ, ਫਿਰ ਆਈਂ ਇਹ ਤਾਰੇ ਦਿਖਾਉਂਦੀਆਂ ਨੇ, ਕਿਉਂਕਿ ਇਹ ਤਾਂ ਬੇਜ਼ਬਾਨੀਆਂ ਨੇ ਬਾਈ, ਇਹਨਾਂ ਨੇ ਤਾਂ ਕੁਛ ਨਹੀਂ ਕਹਿਣਾ ਹੈਗਾ। ਦੇਖਣਾ ਆਪਾਂ ਵਾ। ਮੈਂ ਤੁਹਾਡੀਆਂ ਗੱਲਾਂ ਤੋਂ ਹੀ ਦੱਸਤਾ ਜੀ ਮਨਿੰਦਰ ਬਾਈ, ਬਈ ਗਾਂ ਦੇ ਚਿੱਚੜ ਹੋਣਗੇ ਤੇ ਦੇਖੇ ਹੈ ਨਹੀਂ ਤੂੰ, ਤੇ ਉਹਦੇ ਨਾਲ ਫਿਰ ਬਾਈ ਕੰਮ ਵਧਣਾ ਹੀ ਆ, ਆਪਾਂ ਤਾਂ ਸਿੱਧਾ ਕਹਿੰਦੇ ਆ। ਕਿਉਂਕਿ ਬਲੱਡ ਹਮੇਸ਼ਾ ਆਉਂਦਾ ਹੀ ਚਿੱਚੜਾਂ ਕਰਕੇ ਆ ਬਾਈ। ਬਾਥਰੂਮ 'ਚ ਬਲੱਡ, ਕਦੇ ਕਿਸੇ ਗਾਂ ਦੇ ਬਾਥਰੂਮ 'ਚ ਬਲੱਡ ਨਹੀਂ ਆਊਗਾ ਜੇ ਚਿੱਚੜ ਨਹੀਂ ਹੋਣਗੇ। ਅੱਜ ਤੱਕ ਮੈਂ ਇਹੋ ਜਿਹਾ ਕੇਸ ਹੀ ਨਹੀਂ ਦੇਖਿਆ ਬਈ ਚਿੱਚੜ ਨਾ ਹੋਣ, ਰਿਸ਼ਟ ਪੁਸ਼ਟ ਗਾਂ ਹੋਵੇ, ਬਾਥਰੂਮ 'ਚ ਬਲੱਡ ਆਉਣ ਲੱਗ ਜੇ, ਹੋ ਹੀ ਨਹੀਂ ਸਕਦਾ। ਚਿੱਚੜ ਹੁਣ ਤੁਸੀਂ ਕਹਿੰਦੇ ਹੋ ਵੀ ਸੀਗੇ, ਪਰ ਬਹੁਤ ਜ਼ਿਆਦਾ ਸੀਗੇ, ਤਾਂ ਉਹਨੇ ਇਹੋ ਜਿਹੀ ਕੰਡੀਸ਼ਨ ਲਿਆਤੀ ਗਾਂ ਦੀ, ਸੂਣ ਵਾਲੀ ਦੀ। ਇਹ ਚੱਕਰ ਆ ਵੀਰੇ, ਆਪਾਂ ਨੂੰ ਹੀ ਕਰਨਾ ਪੈਣਾ ਇਹ। ਜੇ ਆਪਾਂ ਘੋਲ ਕਰਨ ਲੱਗ ਗਏ ਫਿਰ ਕੰਮ ਕਰਨ ਦਾ ਫਾਇਦਾ ਹੀ ਕਾਹਦਾ ਹੋਇਆ, ਹੈ ਨਾ। ਹੁਣ ਅੱਜ ਇਹ ਲਿਬੜੀਆਂ ਜਿਹੀਆਂ ਬੈਠੀਆਂ ਨੇ ਸਾਰੀਆਂ। ਆਹ ਹੰਟਰ ਵਾਲੀ ਦੇਖ ਲਓ ਵੀ ਜਮਾਂ ਲਿਬੜੀ ਬੈਠੀ ਆ ਐਨ ਗੋਹੇ 'ਚ। ਆਪਾਂ ਨੂੰ ਸੋਹਣੀਆਂ ਸੋਹਣੀਆਂ ਤੱਕ ਮਤਲਬ ਨਹੀਂ, ਆਪਾਂ ਦੁੱਧ ਲੈਣਾ ਵਾ, ਇਹਨਾਂ ਦੀ ਖੁਰਾਕ ਪੂਰੀ ਰੱਖਣੀ ਆ, ਠੀਕ ਆ ਜੀ। ਉਦੋਂ ਬਾਅਦ ਇਹਨਾਂ ਦੇ ਚਿੱਚੜ ਇੱਕ ਨਹੀਂ ਰਹਿਣ ਦੇਣਾ ਹੈਗਾ। ਮੈਂ ਤਾਂ ਦੁੱਧ ਚੋਂਦਾ ਬੈਠਾ, ਥਣ ਪਸਮਾਉਂਦਾ, ਮੈਂ ਤਾਂ ਆਲਾ ਦੁਆਲਾ ਦੇਖੀ ਜਾਂਦਾ ਹੁੰਦਾ ਦਾ, ਟੋਹੀ ਜਾਂਦਾ ਹੁੰਦਾ ਵੀ ਕਿਤੇ ਲੱਗ ਤਾਂ ਨਹੀਂ ਗਏ, ਨਵੇਂ ਤਾਂ ਨਹੀਂ ਆ ਗਏ, ਹੈ ਨਾ। ਤੁਰੇ ਫਿਰਦੇ ਤੇ ਮੈਂ ਵੱਛੀ ਦੇ ਪਿੱਛੇ ਐਂ ਹੱਥ ਮਾਰ ਕੇ ਦੇਖਣਾ ਥਣਾਂ 'ਚ, ਹੈ ਨਾ, ਕੁੱਲਿਆਂ ਕੋਲੇ ਦੇਖ ਲੈਣਾ ਬਈ ਕਿਤੇ ਚਿੱਚੜ ਤਾਂ ਨਹੀਂ ਲੱਗ ਗਏ। ਬਈ ਮੇਨ ਚੀਜ਼ਾਂ ਇਹੀ ਨੇ, ਲਿਬਣ ਲਬਲਾਉਣ ਵਾਲਾ ਕੰਮ ਚਾਹੇ ਇਹ ਤਾਂ ਚਾਹੇ ਗਾਰੇ 'ਚ ਬੈਠੀਆਂ ਰਹਿਣ ਯਾਰ, ਇਹਨਾਂ ਨੇ ਤਾਂ ਫੇਰ ਵੀ ਦੁੱਧ ਦੇਈ ਜਾਣਾ। ਐਂ ਨਹੀਂ ਹੈਗਾ ਵੀ ਆਪਾਂ ਤੜਕੇ ਹੀ ਨਵ੍ਹਾਉਣੀਆਂ ਨੇ, ਆਪਣਾ ਉਹੀ ਕੰਮ ਆ, ਇਕੱਲਾ ਨਵ੍ਹਾ ਕੇ ਪਰੇ ਹੋ ਗਏ। ਇਹਨਾਂ ਦੀ ਅਸਲੀ ਜਿਹੜੀ ਚੀਜ਼ ਆ ਚਿੱਚੜਾਂ ਵਾਲੀ ਦਵਾਈ ਮੇਨ ਆਹ ਦਿਨਾਂ 'ਚ, ਗਰਮੀ 'ਚ ਡਿਵਾਰਮਿੰਗ ਜ਼ਰੂਰ ਕਰ ਦਿਓ, ਚੜ੍ਹਦੀ ਗਰਮੀ ਕਰ ਦਿਓ, ਕਿਉਂਕਿ ਜੇ ਵਿਚਾਲੇ ਗਰਮੀ ਦੇ ਕਰਦੇ ਆ, ਹੁੰਮਸ ਵਾਲੀ ਗਰਮੀ 'ਚ ਫਿਰ ਇਹ ਪੱਠੇ ਨਹੀਂ ਖਾਂਦੀਆਂ ਬਾਈ। ਦੂਜੇ ਨੰਬਰ 'ਤੇ ਡਿਵਾਰਮਿੰਗ ਹੋ ਗਈ, ਤੀਜੇ ਨੰਬਰ 'ਤੇ ਬਾਈ ਇਹਨਾਂ ਦਾ ਖਾਣ ਪੀਣ ਹੋ ਗਿਆ, ਬਸ ਉਹ ਪੂਰਾ ਰੱਖੋ। ਉਦੋਂ ਬਾਅਦ ਤਾਂ ਭਾਵੇਂ ਰੂੜੀ 'ਤੇ ਬੰਨ੍ਹਿਓ, ਤਾਂ ਵੀ ਦੁੱਧ ਦੇਈ ਜਾਣਗੀਆਂ। ਠੀਕ ਹੈ ਜੀ। ਵੀਰ ਬਣਿਆ ਘੋਲ ਨਾ ਕਰੋ, ਕੋਈ ਵੀ ਕੰਮ ਆ ਉਹਨੂੰ ਸੀਰੀਅਸ ਲਓ, ਆਪਣਾ ਕੰਮ ਆ, ਆਪਣਾ ਧੰਦਾ, ਇਹਦੇ ਤੋਂ ਆਪਾਂ ਪੈਸੇ ਕਮਾਉਣੇ ਆ, ਹੈ ਨਾ। ਜੇ ਆਪਾਂ ਇਹਦੇ 'ਚ ਨਾ ਗੌਲਾਂਗੇ, ਹੈ ਨਾ, ਵੀ ਕਹਿ ਦਾਂਗੇ ਵੀ ਅੱਜ ਲਾਉਂਦੇ ਆ, ਕੱਲ੍ਹ ਨੂੰ ਲਾਉਂਦੇ ਆ, ਕੋਈ ਚੱਕਰ ਨਹੀਂ, ਹਟ ਜਾਣਗੇ, ਬਸ ਫੇਰ ਗਿਆ ਵੀਰੇ। ਦਿਲਪ੍ਰੀਤ ਕੌਰ, ਵੀਰ ਆਪਣੇ ਕਾਫ ਦਾ ਮੋਟਾ ਬਹੁਤ ਹੈ, ਪੱਟ ਥੱਲੇ ਨੂੰ ਹੋ ਗਿਆ ਬਾਈ, ਕੀ ਇਲਾਜ ਕਰੀਏ? ਮੈਨੂੰ ਯਾਰ ਹਜੇ ਵੀ ਨਹੀਂ ਸਮਝ ਆਈ। ਕੱਲ੍ਹ ਵੀ ਇਹਨਾਂ ਦਾ ਕਮੈਂਟ ਆਇਆ ਸੀ, ਮੋਟਾ ਬਹੁਤ ਹੈ, ਕਾਫ ਦਾ ਮੋਟਾ ਬਹੁਤ ਹੈ। ਮੈਨੂੰ ਸਮਝ ਨਹੀਂ ਲੱਗਦੀ ਵੀ ਪੱਟ ਥੱਲੇ ਨੂੰ ਹੋ ਗਿਆ। ਮੈਨੂੰ ਐਂ ਜਾਂ ਤਾਂ ਜੀ ਪੰਜਾਬੀ 'ਚ ਲਿਖ ਦਿਓ, ਪੰਜਾਬੀ 'ਚ ਲਿਖ ਦਿਆ ਕਰੋ ਵੀ ਕੀ ਸਮੱਸਿਆ ਵਾ, ਹੈ ਨਾ। ਮੈਨੂੰ ਕਮੈਂਟ ਨਹੀਂ ਸਮਝ ਆਉਂਦਾ, ਫਿਰ ਆਪਾਂ ਦੱਸੀਏ ਵੀ ਕੀ, ਹੈ ਨਾ। ਠੀਕ ਹੈ ਜੀ। ਜੋਤ ਸਿੰਘ, ਆਇਰਸ਼ਾਇਰ ਬਹੁਤ ਵਧੀਆ ਰਿਜ਼ਲਟ ਹੈ, ਫੈਟ ਵਧੀਆ ਆਉਂਦੀ ਹੈ ਬਾਈ। ਹਾਂਜੀ ਵੀਰੇ, ਵਧੀਆ ਵਾ ਆਇਰਸ਼ਾਇਰ, ਸੋਹਣੀ ਬਰੀਡ ਆ। ਵੀਰੇ, ਜਿਹੜੀ ਜਰਸੀ ਸੇਲ ਕੀਤੀ ਸੀ ਉਹਦੇ ਬਾਰੇ ਦੱਸਿਆ ਨਹੀਂ। ਇੱਕ ਵੀਰੇ ਨੇ ਇਹ ਵੀ ਕਮੈਂਟ ਕੀਤਾ ਵਾ ਵੀ ਜਰਸੀ ਸੇਲ ਕੀਤੀ, ਉਹਦੇ ਬਾਰੇ ਦੱਸਿਆ ਨਹੀਂ ਜੇ ਢਿੱਲੋਂ ਬਾਈ। ਮੈਨੂੰ ਤਾਂ ਇਹ ਨਹੀਂ ਪਤਾ ਲੱਗਿਆ ਵੀ ਜਰਸੀ ਕਿਹੜੀ ਸੀ ਆਪਣੇ ਕੋਲੇ। ਆਪਣੇ ਕੋਲੇ ਹੀਫਰ ਸੀ, ਜਰਸੀ ਬਾਈ ਉਹ ਤਾਂ ਪਹਿਲਾਂ ਹੀ ਦੇਤੀ ਸੀ। ਠੀਕ ਆ ਜੀ। ਤੇ ਬਾਅਦ ਬਾਈ CRS ਸ਼ੁਰੂ ਰੱਖੀਏ। ਦਿਲਪ੍ਰੀਤ ਕੌਰ, AI ਹੋਣ ਤੋਂ ਬਾਅਦ CRS ਸ਼ੁਰੂ ਰੱਖੀਏ, ਕੋਈ ਚੱਕਰ ਤਾਂ ਨਹੀਂ? ਇਹਦਾ ਜੀ AI ਤੋਂ ਬਾਅਦ ਆਪਾਂ ਪਹਿਲਾਂ ਤਾਂ ਉਹਦਾ ਵਾਹੀਆ ਨੋਟ ਕਰ ਲਓ। ਜੇ ਗੱਭਣ ਰਹਿ ਗਈ ਆ ਤਾਂ CRS ਨਾ ਹੀ ਪਾਓ ਤਾਂ ਬਾਹਲਾ ਵਧੀਆ, ਕਿਉਂਕਿ ਇਹ 'ਚ ਕੋਪਰ ਦੀ ਮਾਤਰਾ ਥੋੜ੍ਹੀ ਜ਼ਿਆਦਾ ਹੁੰਦੀ ਆ ਅਤੇ ਉਹਦੇ ਕਰਕੇ ਥੋੜ੍ਹਾ ਜਿਹਾ ਗੱਭਣ ਵਾਲੇ ਪਸ਼ੂ ਨੂੰ ਪ੍ਰੋਬਲਮ ਕਰਦਾ ਇਹ CRS ਵੀ, ਜਾਣੀ ਕਿ ਬਾਹਲਾ ਨਹੀਂ, ਥੋੜ੍ਹਾ ਥੋੜ੍ਹਾ ਕਰੂਗਾ, ਕਿਉਂਕਿ ਇਹ 'ਚ ਸਾਰੀਆਂ ਚੀਜ਼ਾਂ ਹੀ ਥੋੜ੍ਹੀਆਂ ਥੋੜ੍ਹੀਆਂ ਵੱਧ ਨੇ ਆਮ ਪਾਊਡਰ ਨਾਲੋਂ। ਇੱਦੂ ਬਿਹਤਰ ਆ ਐਗਰੀਮੈਨ, ਨਾਲੇ ਸਸਤਾ ਪੈ ਜਾਂਦਾ, ਉਹ 5 ਕਿੱਲੋ ਆ ਜਾਣਾ, ਹੈ ਨਾ। ਅਤੇ ਮੈਨੂੰ ਲੱਗਦਾ 700-800 ਤੱਕ ਨਹੀਂ, 700-800 ਦਾ ਹੀ ਆ 5 ਕਿੱਲੋ ਮੇਰੇ ਹਿਸਾਬ ਨਾਲ ਐਗਰੀਮੈਨ, ਮੈਨੂੰ ਰੇਟ ਜਿਹਾ ਬਾਹਲਾ ਯਾਦ ਨਹੀਂ ਹੈਗਾ। ਅਤੇ ਇਹ 600-650 ਦਾ ਬਾਈ 2.5 ਕਿੱਲੋ ਦਾ ਆਉਂਦਾ। ਇੱਦੂ ਬਿਹਤਰ ਐਗਰੀਮੈਨ ਪਾ ਲਿਆ ਕਰੋ ਗੱਭਣ ਪਸ਼ੂ ਨੂੰ, ਪਰ ਪਹਿਲਾਂ ਗੱਭਣ ਚੈੱਕ ਕਰਾ ਕੇ ਉਦੋਂ ਬਾਅਦ ਪਾਇਓ ਜੀ। ਠੀਕ ਆ ਜੀ। ਅਤੇ ਆਹ ਤੇ ਭੋਲਾ ਸ਼ਰਮਾ ਬਾਈ ਦਾ ਕਮੈਂਟ ਸੀਗਾ ਵੀ ਪਿੱਦੀ ਕਿਹੜੇ ਸੀਮਨ ਤੋਂ ਗੱਭਣ ਆ। ਉਹ ਵੀਰੇ ਕੋਈ ਨਾ, ਸਟਰਾ ਵੀ ਦਿਖਾ ਦਾਂਗੇ ਤੁਹਾਨੂੰ ਵੀ ਕਿਹੜੇ ਤੋਂ ਆ ਗੱਭਣ ਇਹ। ਅਤੇ ਮੈਨੂੰ ਹੁਣ ਐਗਜੈਕਟ ਪਤਾ ਨਹੀਂ ਹੈਗਾ ਵੀ ਉਹ ਕੰਪਨੀ ਕਿਹੜੀ ਆ। ਠੀਕ ਆ ਜੀ। ਬਾਕੀ ਵਧੀਆ ਭਰਾ, ਠੀਕ ਠਾਕ ਆ, ਵਧੀਆ ਚੱਲੀ ਜਾਂਦਾ। ਫੁਹਾਰੇ ਉੱਦਣ ਦੇ ਆਪਾਂ ਜਮਾਂ ਜਿੰਦੇ ਲਾਏ ਪਏ ਨੇ, ਐਨ ਸ਼ੋਰਾ ਜੰਮ ਗਿਆ ਇਹਨਾਂ 'ਤੇ, ਮੈਂ ਨਹੀਂ ਲਾਏ ਉੱਦਣ ਦੇ ਬਈ। ਆਪਣਾ ਵਧੀਆ ਵਾ, ਵਧੀਆ ਚੱਲੀ ਜਾਂਦਾ ਇਹਨਾਂ ਤੋਂ ਬਿਨਾਂ ਵੀ। ਹੁਣ ਇੱਕ ਬਸ ਲਮਕ ਰਹੇ ਨੇ, ਆਹ ਜੰਮੇ ਪਏ ਨੇ, ਉੱਦਣ ਦਾ ਮੈਂ ਨਹੀਂ ਲਾਏ ਹੈਗੇ। ਇਹ ਤਾਂ ਹੁਣ ਇੱਕ ਬਸ ਉਹ ਆ ਵੀ ਜਾਨੂੰ ਕੋਈ ਕੰਮ ਛੋਟਾ ਮੋਟਾ ਨਿਕਲ ਆਉਂਦਾ। ਇਹ ਹੁਣ ਲਾਹ ਕੇ ਬਸ ਇੱਥੋਂ ਵਿਹਲੇ ਹੀ ਕਰ ਦੇਣੇ ਆ, ਕਿਉਂਕਿ ਗਾਂਹ ਗਰਮੀਆਂ 'ਚ ਨਾ ਕਈ ਵਾਰੀ ਪੱਖਾ ਇਹ ਸਰੀਏ 'ਚ ਵੱਜਦਾ ਰਾਤ ਨੂੰ ਜੇ ਹਨੇਰੀ ਨੂਰੀ ਆ ਜੇ, ਆਹ ਜਿਹੜਾ ਥੱਲੇ ਸਰੀਆ ਲਮਕਦਾ। ਇੱਦੂ ਬਿਹਤਰ ਆ ਪਹਿਲਾਂ ਹੀ ਲਾਹ ਦੇਣੇ ਆ ਇਹ, ਕੋਈ ਕੰਮ ਤਾਂ ਇਹਨਾਂ ਦਾ ਹੈ ਨਹੀਂ ਗਾ, ਨਿਬੇੜ ਕੇ ਰੱਖ ਦਾਂਗੇ। ਅਤੇ ਬਾਕੀ ਵਧੀਆ ਠੀਕ ਠਾਕ ਆ ਭਰਾ, ਵਧੀਆ ਚੱਲੀ ਜਾਂਦਾ।
ਪੱਠੇ ਇਹਨਾਂ ਨੂੰ ਬਾਅਦ ਚੋਂ ਪਾਈਦੇ ਆ, ਪਹਿਲਾਂ ਚਵਾਈ ਕਰੀਦੀ ਆ। ਇਹ ਜ਼ਰੂਰ ਰੱਖ ਲਿਆ ਕਰੋ ਧਿਆਨ ਆਹ ਦਿਨਾਂ 'ਚ, ਕਿਉਂਕਿ ਇਹ ਦਿਨਾਂ 'ਚ ਬਾਈ ਜੇ ਚੋਣ ਤੋਂ ਬਾਅਦ ਹੈ ਨਾ, ਜੇ ਆਪਾਂ ਪੱਠੇ ਪਹਿਲਾਂ ਪਾਉਂਦੇ ਆ ਅਤੇ ਉਦੋਂ ਬਾਅਦ ਇਹ ਚੋਣ ਤੋਂ ਬਾਅਦ ਇੱਕਦਮ ਬਹਿ ਗਈਆਂ, ਫਿਰ ਬਾਈ ਥੱਲੇ ਥੋੜ੍ਹਾ ਜਿਹਾ ਹੋ ਜਾਂਦਾ ਸਿਸਟਮ ਥਣਾਂ ਦਾ। ਇੱਦੂ ਬਿਹਤਰ ਆ ਵੀ ਆਹ ਗਰਮੀ ਵਾਲੇ ਦਿਨਾਂ 'ਚ ਪੱਠੇ ਬਾਅਦ 'ਚੋਂ ਪਾਇਆ ਕਰੋ, ਪਹਿਲਾਂ ਚਵਾਈ ਕਰ ਲਿਆ ਕਰੋ। ਅੱਗੇ ਆਪਾਂ 5 ਵਜੇ ਚੋਂਦੇ ਸੀ ਅਤੇ 5 ਸਵੇਰੇ, 5 ਸ਼ਾਮ ਨੂੰ, ਹੁਣ ਆਪਾਂ 4 ਵਜੇ ਲੱਗ ਗਏ। 4 ਵਜੇ ਸਵੇਰੇ ਚੋ ਲਈਦੀਆਂ ਨੇ, ਬਹਿ ਜਾਈਦਾ ਚੋਣ ਇੱਕ ਨੰਬਰ ਕਾਲੀ ਤੋਂ, ਫਿਰ 2 ਨੰਬਰ ਇਹਦਾ ਆਉਂਦਾ, ਫਿਰ 3 ਨੰਬਰ ਪਿੱਦੀ ਦਾ ਆਉਂਦਾ, ਫਿਰ ਚੌਥੇ 'ਤੇ ਘਾੜੇ ਵਾਲੀ ਸੂਈ ਦੀ ਆ, ਕਿਉਂ ਚੋਈ ਦੀ ਆ, ਕਿਉਂਕਿ ਇਹਨੂੰ ਮਸਟੈਡਸ ਹੋ ਕੇ ਹਟੀ ਸੀ, ਇਹਦੇ ਵਾਲੇ ਹੱਥ ਦੂਜਿਆਂ ਨੂੰ ਜਾਣਗੇ ਤਾਂ ਫਿਰ ਗਲਤ ਹੋ ਜਾਊਗਾ ਕੰਮ। ਇਹਨੂੰ ਐਂਡ 'ਤੇ ਚੋਈਦਾ ਵਾ ਅਤੇ ਡਿੱਪ ਵਾਲਾ ਗਲਾਸ ਨਾਲ ਹੀ ਹੁੰਦਾ, ਨਾਲ ਹੀ ਡਿੱਪ ਕਰ ਦਈਦਾ। ਅਤੇ ਨਹੀਂ ਅੱਗੇ ਐਂ ਲਾਈਨ ਵਾਰ ਚੋਂਦੇ ਹੁੰਦੇ ਸੀਗੇ। ਅਤੇ ਹੁਣ ਸੁਬਾਹ 3 ਵਜੇ ਉੱਠੀਦਾ, ਪਹਿਲਾਂ 4 ਵਜੇ ਉੱਠੀਦਾ ਸੀ, ਕਿਉਂਕਿ ਫਿਰ ਜਦੋਂ ਘਰਾਂ ਨੂੰ ਦੁੱਧ ਲੱਗਿਆ ਹੋਇਆ ਉੱਧਰ ਟਾਈਮ ਨਾਲ ਨਿਬੜ ਜਾਂਦਾ ਵਾ। ਹੁਣ ਤਾਂ ਜਵਾਕਾਂ ਨੂੰ ਛੁੱਟੀਆਂ ਮਿਲ ਗਈਆਂ ਸਕੂਲੋਂ ਡੋਲੀ ਨੂੰ, ਅਤੇ ਨਹੀਂ ਫਿਰ ਉਹਨੂੰ ਵੀ ਛੱਡਣ ਜਾਣਾ ਪੈਂਦਾ ਸੀ ਤਾਂ ਲੇਟ ਹੋ ਜਾਈਦਾ ਸੀ ਕੰਮ। ਅਤੇ ਇੱਕ ਆਪਣਾ ਹੁਣ ਘਰੇ ਆਪਰੇਸ਼ਨ ਜਿਹਾ ਹੋਇਆ ਕਰਕੇ ਫਿਰ ਹੋਰ ਕਈ ਕੰਮ ਆ ਜਾਂਦੇ ਨੇ। ਇੱਦੂ ਬਿਹਤਰ ਆ ਇਹ 5, 5:30 ਨੂੰ ਤਾਂ ਖੜਕਾ ਦਈਦਾ ਸਾਰਾ ਕੰਮ ਇਹ ਸਵੇਰ ਨੂੰ, ਇੰਨੇ ਨੂੰ ਹੀ ਸ਼ਾਮ ਨੂੰ ਆਪਾਂ ਵਿਹਲੇ ਹੋ ਕੇ ਨਹਾ ਲਈਦਾ ਜਦ ਨੂੰ ਤਾਂ। ਅਤੇ ਬਾਕੀ ਵਧੀਆ ਭਰਾ, ਠੀਕ ਠਾਕ ਆ। ਅਤੇ ਮਿਲਦੇ ਆ ਫਿਰ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।